ਗਿਆਰਾਂ ਜੂਨ ਅਤੇ ਬਾਰਾਂ ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮਹੱਲਾ ਕਲੀਨਿਕ ਆ, ਉੱਥੇ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਰ ਤੇ ਇਨਵਰਟਰ ਤੇ ਬੈਟਰਾ ਤੇ ਇੱਕ ਕੰਧ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੋਲਾ ਪਰਾਲੀ ਕੀਤੀ ਗਈ ਸੀ, ਜਿਸ ਤੇ ਮੁਕੱਦਮਾ ਨੰਬਰ ਚੌਵੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਥਾਣਾ ਆਨੰਦਗੜ੍ਹ ਵਿਖੇ ਦਰਜ ਕੀਤਾ ਗਿਆ। ਤੇ ਇਸ ਮੁ- ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਹੋਇਆਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ ਪਾਰਕ ਆਈਪੀਐਸ ਜੀ ਦੁਆਰਾ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਅਸੀਂ ਇਸ ਦੇ ਸੰਬੰਧ ਦੇ ਵਿੱਚ ਤਿੰਨ ਵਿਅਕਤੀ, ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਤੇ ਇੱਕ ਰਵੀ ਸਿੰਘ, ਉਹ ਦੋਨੇ ਸਕੇ ਭਰਾ, ਪੁੱਤਰਾਂ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਉਰਫ ਬੀਲਾ ਸਨ of Jagtar Singh ਵਾਸੀ ਚੱਕ ਅਤਰ ਸਿੰਘ ਵਾਲਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਰ, ਏਸੀ ਤੇ ਇਨਵਰਟਰ ਤੇ ਬੈਟਰਾ ਤੇ ਕੰਧ ਵਾਲਾ ਪੱਖਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ, ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ ਆ। ਇਹਨੇ ਪਹਿਲਾਂ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ, ਧਾਰਮਿਕ ਸਥਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਅਹ, ਖੇਤਾਂ ਦੇ ਵਿੱਚੋਂ ਅਹ, ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ। ਤੇ ਜਿਹੜਾ ਰਵੀ ਸਿੰਘ ਆ, ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਿੱਛ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।